ਆਪਾਂ ਨੂੰ ਰੂਮ ਮਿਲ ਗਿਆ ਜੀ ਗੁਰਦੁਆਰਾ ਸਾਹਿਬ ਤੋਂ, ਤੇ ਇਹਦੀ ਜਿਹੜੀ ਭੇਟਾ ਲੱਗੀ ਆ ਗਿਆ ਜੀ ਹੈਲੀਕਾਪਟਰ। ਇਹਨੂੰ ਜੇ ਤੁਸੀਂ ਹਾਇਰ ਕਰਨਾ ਹੈ ਨਾ ਤਾਂ ਆਨਲਾਈਨ ਕਰਨਾ ਪਊਗਾ। ਡਾਂਗਾ ਲੈ ਲਈਆਂ ਸਾਰਿਆਂ ਨੇ, ਇਹਨਾਂ ਚੀਜ਼ਾਂ ਦੀ ਬਹੁਤ ਲੋੜ ਪੈਣੀ ਆ। ਪਰ ਆਪਣੀ ਜਿਹੜੀ ਗੱਡੀ ਹੈ ਤੁਸੀਂ ਉੱਪਰ ਨਹੀਂ ਲੈ ਕੇ ਜਾ ਸਕਦੇ, ਉੱਪਰ ਸਿਰਫ ਉਹ ਗੱਡੀਆਂ ਜਾਣਗੀਆਂ। ਮਾਸਟਰ ਕਿੱਦਾਂ ਕੀ ਚੈੱਕ ਕਰਦਾ ਇੱਥੇ ਬੈਠਾ? ਵਿਊ ਦੇਖ ਰਿਹਾ,
ਯਾਰ ਨੇਚਰ ਨੂੰ ਫੀਲ ਨਹੀਂ ਕਰਦੇ ਬੰਦੇ ਨਾ ਇਹ।
ਨੇਚਰ ਨੂੰ,
10 ਮਿੰਟ ਦੇਖੋ, ਫੀਲ ਕਰੋ ਯਾਰ।
ਨੇਚਰ ਨੂੰ ਫੀਲ ਕਰੋ। ਆਧਾਰ ਕਾਰਡ ਵੀ ਚੈੱਕ ਕਰਦੇ ਨਾਲ।
ਨਹੀਂ ਨਹੀਂ, ਓਨਲੀ ਰਜਿਸਟ੍ਰੇਸ਼ਨ ਚੈੱਕ।
ਇੱਥੇ ਆਪਣੀ ਪਾਰਕਿੰਗ 'ਚ ਮੋਟਰਸਾਈਕਲ ਲੱਗ ਚੁੱਕੀ ਹੈ, 100 ਰੁਪਇਆ ਪਰਚੀ ਲੱਗੀ ਹੈ, ਭਾਵੇਂ ਤੁਸੀਂ ਜਿੰਨੇ ਦਿਨਾਂ ਬਾਅਦ ਮਰਜ਼ੀ ਰੁਕੋ।
ਬੋਲੇ ਸੋਹਣਿਆ।
ਆਪਾਂ ਨੂੰ ਰੂਮ ਮਿਲ ਗਿਆ ਜੀ ਗੁਰਦੁਆਰਾ ਸਾਹਿਬ ਤੋਂ, ਤੇ ਇਹਦੀ ਜਿਹੜੀ ਭੇਟਾ ਲੱਗੀ ਆ ਉਹ 1100 ਰੁਪਏ ਲੱਗੀ ਆ, ਤੇ ਵਿਊ ਬਹੁਤ ਸ਼ਾਨਦਾਰ ਹੈ ਇਹਦਾ ਵੀ। ਇੱਧਰੋਂ ਤੁਹਾਨੂੰ ਦਿਖਾਈਏ, ਬਾਹਰੋਂ ਦੇਖੋ ਬਹੁਤ ਸੋਹਣਾ ਵਿਊ ਆ ਰਿਹਾ ਬਾਹਰੋਂ। ਬਾਹਰ ਇੱਧਰ ਪਾਰਕਿੰਗ ਆ, ਸਾਹਮਣੇ ਅਲਕਨੰਦਾ ਦਾ ਜਿਹੜਾ ਵਹਾਅ ਆ ਬਹੁਤ ਤੇਜ਼ ਆ। ਉਹ ਹੈਲੀਕਾਪਟਰ ਆ ਗਿਆ ਤੇ ਉੱਪਰੋਂ ਸੰਗਤਾਂ ਲਿਆ ਰਿਹਾ, ਚੜਾ ਰਿਹਾ ਹੈ। ਤੇ ਰੂਮ ਦੀ ਜਿਹੜੀ ਸਾਡੀ ਭੇਟਾ ਲੱਗੀ ਆ ਉਹ 1100 ਰੁਪਏ, ਅਟੈਚ ਵਾਸ਼ਰੂਮ ਆ, ਕੋਈ ਦਿੱਕਤ ਨਹੀਂ। ਤੁਸੀਂ ਇੱਥੇ ਆ ਕੇ ਜਿਹੜਾ ਰੂਮ ਹੈ ਉਹ ਲੈ ਸਕਦੇ ਹੋ, ਤੇ ਪਹੁੰਚਣਾ ਤੁਹਾਨੂੰ ਟਾਈਮ ਨਾਲ ਪਊਗਾ, ਮਤਲਬ ਕਿ ਤੁਸੀਂ ਲਗਭਗ 3 ਵਜੇ ਜਾਂ 4 ਵਜੇ ਪਹੁੰਚ ਜਾਓ ਇੱਥੇ, ਤਾਂ ਤੁਹਾਨੂੰ ਜਿਹੜਾ ਰੂਮ ਮਿਲ ਸਕਦਾ ਹੈ, ਕਿਉਂਕਿ ਬਾਅਦ ਚ ਸੰਗਤ ਬਹੁਤ ਜ਼ਿਆਦਾ ਹੁੰਦੀ ਆ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਅਸੀਂ ਜਿੱਦਾਂ ਤੁਹਾਨੂੰ ਪਤਾ ਹੀ ਹੈ ਕਿ ਗੋਬਿੰਦ ਘਾਟ ਰੁਕੇ ਹੋਏ ਸੀਗੇ ਤੇ ਰੂਮ ਲਿਆ ਸੀਗਾ ਜੀ। ਰੂਮ ਦਾ ਜਿਹੜਾ ਰੈਂਟ ਆਇਆ ਸੀ ਉਹ 1150 ਰੁਪਏ ਆਇਆ ਸੀ। ਰੂਮ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਅਸੀਂ ਸਾਰਾ ਦਿਖਾਇਆ। ਤੇ ਹੁਣ ਅਸੀਂ ਯਾਤਰਾ ਸ਼ੁਰੂ ਕਰਨ ਲੱਗੇ ਜੀ ਇੱਥੋਂ ਗੋਬਿੰਦ ਧਾਮ ਤੱਕ ਦੀ। ਤੇ ਆਓ ਯਾਤਰਾ ਸ਼ੁਰੂ ਕਰਦੇ ਹਾਂ, ਨਾਲ ਦੀ ਨਾਲ ਤੁਹਾਨੂੰ ਜਿਹੜੀ ਸਾਰੀ ਟਰੈਕਿੰਗ ਦਿਖਾਵਾਂਗੇ। ਆਪਣੇ ਬੈਗ ਵਗੈਰਾ ਆ ਜਿਹੜੇ, ਉਹ ਜਿੰਨਾ ਕੁ ਸਮਾਨ ਤੁਸੀਂ ਉੱਪਰ ਲੈ ਜਾਣਾ ਉਹਨਾਂ ਕੁ ਪੈਕ ਕਰ ਲਓ, ਬਾਕੀ ਥੱਲੇ ਗਠੜੀ ਘਰ ਬਣਿਆ ਹੋਇਆ, ਉੱਥੇ ਤੁਸੀਂ ਆਪਣੇ ਬੈਗ ਜਮ੍ਹਾਂ ਕਰਵਾ ਕੇ ਉੱਪਰ ਆਸਾਨੀ ਨਾਲ ਜਿਹੜੀ ਚੜ੍ਹਾਈ ਚੜ੍ਹ ਸਕਦੇ ਹੋ। ਤੇ ਆਓ ਫਿਰ ਚੱਲਦੇ ਹਾਂ ਜੀ, ਯਾਤਰਾ ਸ਼ੁਰੂ ਕਰਦੇ ਹਾਂ, ਨਾਲ ਦੀ ਨਾਲ ਤੁਹਾਨੂੰ ਸਾਰੀ ਟਰੈਕਿੰਗ ਦਿਖਾਵਾਂਗੇ ਕਿਸ ਤਰ੍ਹਾਂ ਅਸੀਂ ਉੱਪਰ ਤੱਕ ਪਹੁੰਚਦੇ ਹਾਂ। ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਿਰਪਾ ਕਰਨ। ਤੇ ਆਓ ਚੱਲਦੇ ਹਾਂ ਫਿਰ ਯਾਤਰਾ ਸ਼ੁਰੂ ਕਰਦੇ ਹਾਂ, ਜੈਕਾਰਾ ਲਾਉਂਦੇ ਹਾਂ, ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ ਜੀ। ਗੁਰਦੁਆਰਾ ਸਾਹਿਬ ਦਾ ਲੰਗਰ ਹਾਲ, ਪ੍ਰਸ਼ਾਦਾ ਪਾਣੀ ਆਪਾਂ ਛਕ ਲਿਆ ਜੀ। ਗੁਰੂ ਕਾ ਲੰਗਰ ਜਿਹੜਾ ਆ ਉਹ ਲਗਾਤਾਰ 24 ਘੰਟੇ ਇੱਥੇ ਅਟੂਟ ਵਰਤਦਾ ਰਹਿੰਦਾ ਆ। ਤੇ ਨਾਲ ਦੇ ਸੰਗਤ ਜਿਹੜੀ ਆਪਣੀ ਲੰਗਰ ਛਕ ਰਹੀ ਆ। ਤੇ ਲੰਗਰ ਛਕ ਕੇ ਹੁਣ ਆਪਾਂ ਪ੍ਰਸ਼ਾਦਾ ਪਾਣੀ ਛਕ ਕੇ ਦਰਬਾਰ ਸਾਹਿਬ ਦਰਸ਼ਨ ਕਰਦੇ ਹਾਂ, ਅਰਦਾਸ ਬੇਨਤੀ ਕਰਦੇ ਹਾਂ ਤੇ ਆਪਣੀ ਯਾਤਰਾ ਜਿਹੜੀ ਹੈ ਉਹ ਸ਼ੁਰੂ ਕਰਦੇ ਹਾਂ। ਤੇ ਇਸ ਜਗ੍ਹਾ ਤੋਂ ਜਿਹੜੇ ਰੂਮ ਮਿਲਦੇ ਆ, ਇੱਥੇ ਤੁਸੀਂ ਆਪਣਾ ਦੇਖ ਕੇ ਰੂਮ ਲੈ ਸਕਦੇ ਹੋ। ਤੇ ਆਓ ਆਪਾਂ ਦਰਸ਼ਨ ਕਰਦੇ ਹਾਂ ਜੀ ਗੁਰਦੁਆਰਾ ਸਾਹਿਬ ਦੇ, ਤੇ ਨਾਲ ਹੀ ਆਪ ਜੀ ਨੂੰ ਦਰਸ਼ਨ ਕਰਵਾਉਂਦੇ ਹਾਂ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰੂ ਕੋਟ ਪੈਂਡਾ ਆਗੇ ਹੋਏ ਲੇਤ ਹੈ। ਯਾਨੀ ਕਿ ਜੇ ਤੁਸੀਂ ਇੱਕ ਕਦਮ ਗੁਰੂ ਵੱਲ ਪੱਟੋਗੇ ਨਾ, ਤੇ ਸਤਿਗੁਰੂ ਜੀ, ਗੁਰੂ ਮਹਾਰਾਜ ਜੀ ਆਪ ਅੱਗੇ ਹੋ ਕੇ ਤੁਹਾਡੀ ਬਾਂਹ ਫੜ ਕੇ ਜਿਹੜਾ ਹੈ ਤੁਹਾਨੂੰ ਲੈ ਕੇ ਜਾਣਗੇ।
ਤੇ ਹੁਣ ਆਪਾਂ ਯਾਤਰਾ ਸ਼ੁਰੂ ਕਰਨ ਲੱਗੇ ਹਾਂ ਜੀ। ਤੇ ਇੱਧਰ ਜਿਹੜਾ ਗਠੜੀ ਘਰ ਬਣਿਆ ਹੋਇਆ, ਇੱਥੇ ਤੁਸੀਂ ਆਪਣਾ ਮਤਲਬ ਕਿ ਜਿੰਨਾ ਕੁ ਸਮਾਨ ਤੁਸੀਂ ਆਪਣੇ ਨਾਲ ਲੈ ਕੇ ਜਾਣਾ ਹੈ ਉਹ ਸਾਰਾ ਆਪਣੇ ਇੱਕ ਬੈਗ ਦੇ ਵਿੱਚ ਪਾ ਕੇ ਬਾਕੀ ਜਿਹੜੇ ਬੈਗ ਆ ਉਹ ਤੁਸੀਂ ਇੱਥੇ ਜਮ੍ਹਾਂ ਕਰਵਾ ਦਿਓ। ਜਦੋਂ ਤੁਸੀਂ ਵਾਪਸ ਆਓਗੇ ਇੱਥੋਂ ਤੁਹਾਨੂੰ ਜਿਹੜੇ ਬੈਗ ਮਿਲ ਜਾਣਗੇ। ਬਾਕੀ ਉੱਧਰ ਜਿਹੜੀਆਂ ਦੁਕਾਨਾਂ ਵੀ ਬਣੀਆਂ ਹੋਈਆਂ ਨੇ ਤੇ ਇੱਦਾਂ ਦੀ ਇੱਕ ਡਾਂਗ ਜਿਹੜੀ ਹੈ ਉਹ ਜ਼ਰੂਰ ਲੈ ਲਿਓ, ਰਸਤੇ 'ਚ ਤੁਹਾਡਾ ਬਹੁਤ ਸਾਥ ਦਊਗੀ। ਉਹ ਦੁਕਾਨਾਂ ਤੋਂ ਪਿੱਛੋਂ ਮਿਲ ਜਾਂਦੀ ਆ। ਰੇਨਕੋਟ ਵਗੈਰਾ, ਬਰਸਾਤੀਆਂ ਵਗੈਰਾ, ਜੋ ਵੀ ਚੀਜ਼ ਚਾਹੀਦੀ ਆ ਉਹ ਪਿੱਛੋਂ ਤੁਹਾਨੂੰ ਉੱਥੋਂ ਹੀ ਮਿਲ ਜੂਗੀ। ਤੇ ਇਹ ਚੀਜ਼ ਤੁਸੀਂ ਜ਼ਰੂਰ ਲੈ ਲਿਓ, ਕਿਉਂਕਿ ਰਸਤੇ ਦੇ ਵਿੱਚ ਜਦੋਂ ਸਾਹ ਚੜ੍ਹ ਜਾਂਦਾ ਆ ਤਾਂ ਇਹਨਾਂ ਚੀਜ਼ਾਂ ਦੀ ਲੋੜ ਬਹੁਤ ਪੈਂਦੀ ਆ। ਬਾਕੀ ਜੇ ਤੁਸੀਂ ਸ਼ਾਮ ਨੂੰ ਆ ਜਾਂਦੇ ਹੋ ਤਾਂ ਗੁਰਦੁਆਰਾ ਸਾਹਿਬ ਦੇ ਵਿੱਚ ਇਹ ਉੱਤੋਂ ਜਿਹੜੀ ਸੰਗਤ ਆਉਂਦੀ ਆ ਉਹ ਉੱਥੇ ਸਾਹਮਣੇ ਗੁੱਠ ਹੈ, ਉੱਥੇ ਰੱਖ ਜਾਂਦੀਆਂ, ਜਾਂ ਇੱਥੇ ਤੁਹਾਨੂੰ ਨਿਸ਼ਾਨ ਸਾਹਿਬ ਦੇ ਲਾਗੇ ਬੰਨੇ ਪਈਆਂ ਮਿਲ ਜਾਣਗੀਆਂ, ਉਹ ਤੁਸੀਂ ਉਦੋਂ ਵੀ ਇਹਨਾਂ ਨੂੰ ਚੱਕ ਸਕਦੇ ਹੋ। ਤੇ ਹੁਣ ਆਪਾਂ ਫਿਰ ਯਾਤਰਾ ਸ਼ੁਰੂ ਕਰਦੇ ਹਾਂ ਜੀ। ਇਹ ਜਿਹੜੇ ਆਪਣੇ ਮੋਟਰਸਾਈਕਲ ਆਪਾਂ ਉੱਪਰ 4 ਕਿਲੋਮੀਟਰ ਤੱਕ ਲੈ ਕੇ ਜਾਵਾਂਗੇ, ਕਿਉਂਕਿ 4 ਕਿਲੋਮੀਟਰ ਤੱਕ ਜਿਹੜਾ ਰਸਤਾ ਆ ਉਹ ਬਣਿਆ ਹੋਇਆ ਆ। ਉਸ ਤੋਂ ਬਾਅਦ ਜਿਹੜੀ ਆਪਣੀ ਟਰੈਕਿੰਗ ਆ ਉਹ ਸ਼ੁਰੂ ਹੋਊਗੀ। ਤੇ ਹੁਣ ਆਪਾਂ ਇੱਥੋਂ ਉੱਪਰ ਤੱਕ ਜਾਣਾ। ਉਹ ਦੇਖੋ ਸਾਹਮਣੇ ਰਸਤਾ ਜਿੱਥੇ ਗੱਡੀਆਂ ਖੜੀਆਂ ਹੈ, ਪੁਲ ਦੇ ਉੱਪਰ ਦੀ ਜਾਂਦਾ ਹੈ ਮੋਟਰਸਾਈਕਲ ਤੇ 4 ਕਿਲੋਮੀਟਰ ਤੱਕ ਜਾਊਗਾ। ਬੱਦਲ ਦੇਖੋ ਕਿੰਨੇ ਸੋਹਣੇ ਆ ਰਹੇ ਆ, ਬਿਲਕੁਲ ਐ ਮੈਂ ਕਿਹਾ ਬਹੁਤ ਸੋਹਣਾ ਮੌਸਮ ਹੈ ਇਸ ਵੇਲੇ। ਤੇ ਰਾਤ ਥੋੜ੍ਹਾ ਜਿਹਾ ਮੀਂਹ ਵੀ ਪੈ ਹਟਿਆ ਆ। ਆਹ ਦੇਖੋ ਕਿੰਨਾ ਸੋਹਣਾ ਮੌਸਮ ਆ, ਕਿਆ ਬਾਤ ਹੈ, ਕਿੰਨੇ ਸੋਹਣੇ ਸੋਹਣੇ ਬੱਦਲ ਇਸ ਵੇਲੇ ਇੱਥੇ ਆਪਾਂ ਨੂੰ ਦਿਖ ਰਹੇ ਆ। ਤੇ ਆਹ ਵਾਲਾ ਰੂਮ ਸੀਗਾ ਆਪਣੇ ਕੋਲ ਇੱਧਰ ਸਾਹਮਣੇ, ਇਹ ਆ ਜਿਹੜਾ ਆਹ ਵਾਲਾ ਇਹ ਆਪਣੇ ਕੋਲ ਰੂਮ ਸੀਗਾ। ਤੇ ਉਹ ਬਾਈ ਸਨੈਪ ਵੀ ਬਣਾ ਰਿਹਾ ਹੈ। ਇੱਥੋਂ ਸਾਰਾ ਵਿਊ ਦਿਖ ਰਿਹਾ ਸੀਗਾ, ਆਪਾਂ ਤੁਹਾਨੂੰ ਵਿਊ ਵੀ ਦਿਖਾਇਆ ਉੱਥੋਂ ਹਨਾ। ਤੇ ਹੁਣ ਆਪਾਂ ਚੱਲਦੇ ਹਾਂ ਫਿਰ। ਆਹ ਆਪਣੇ ਖੜੇ ਆ ਘੋੜੇ ਤੇ ਇਹਨਾਂ ਨੂੰ ਉੱਪਰ ਲੈ ਕੇ ਜਾਣਾ ਹੁਣ ਆਪਾਂ 4 ਕਿਲੋਮੀਟਰ, ਠੀਕ ਆ। ਸਾਰਿਆਂ ਨੇ ਲੈ ਡਾਂਗਾ ਲੈ ਲਈਆਂ ਸਾਰਿਆਂ ਨੇ। ਇਹਨਾਂ ਚੀਜ਼ਾਂ ਦੀ ਬਹੁਤ ਲੋੜ ਪੈਣੀ ਆ ਉਹ ਬੰਦੇ ਨੂੰ ਖਾਸ ਕਰਕੇ। ਪਿਛਲੀ ਵਾਰੀ ਉਹ ਬੰਦਾ ਥੋੜ੍ਹਾ ਜਿਹਾ ਸਾਹ ਜਿਹਾ ਛੱਡ ਗਿਆ ਸੀ ਹੈਂ।
ਪਤਾ ਕੁਛ ਨਹੀਂ ਐਤਕੀ ਆਪਾਂ ਨੂੰ ਪੈ ਜਾਵੇ ਪਤਾ ਕੋਈ ਨਹੀਂ ਪਤਾ ਕਿਹੜਾ ਕੀ
ਬਾਕੀ ਕਹਿਣਾ ਨਹੀਂ ਚਾਹੀਦਾ। ਬਾਬਾ ਜੀ ਅਰਦਾਸ ਕਰ ਦਿਓ ਜਦੋਂ ਆਪਾਂ ਟਰੈਕਿੰਗ ਸ਼ੁਰੂ ਕਰਨ ਲੱਗੇ, ਠੀਕ ਹੈ ਜੀ। ਨਹੀਂ ਸਾਡੀ ਵੀ ਕਰਨੀ ਹੈ ਨਾ ਜੀ, ਵੀ ਜਿਹੜੇ ਸਾਡੇ ਨਾਲ ਸੰਗਤ ਜਾ ਰਹੀ ਆ, ਹਨਾ ਜੀ। ਕਰੀਏ ਫਿਰ ਸ਼ੁਰੂ ਹੈਂ।
ਚਲੋ ਚਲੋ ਜੀ,
ਚਲੋ ਉੱਪਰ ਜਾ ਕੇ ਫਿਰ ਆਪਾਂ ਯਾਤਰਾ ਸ਼ੁਰੂ ਕਰਦੇ ਹਾਂ।
ਭਰ ਗਿਆ ਟੋਆ, ਪਾਣੀ ਵਧੇਗਾ ਜੱਗੀ ਜੀ।
ਤੇ ਹਾਂਜੀ, ਤੇ ਆਹ ਅਲਕਨੰਦਾ ਦਾ ਵਹਾਅ ਦੇਖ ਲਓ ਕਿੰਨਾ ਤੇਜ਼ ਹੈ ਇੱਥੋਂ, ਕਿਆ ਬਾਤ ਹੈ। ਦੇਖੋ ਕਿੰਨੀ ਸਪੀਡ ਨਾਲ ਪਾਣੀ ਥੱਲੇ ਜਾ ਰਿਹਾ ਆ।
ਪਿਛਲੀ ਵਾਰੀ ਜਦੋਂ ਆਏ ਸੀ ਇੰਨਾ ਪਾਣੀ ਨਹੀਂ ਆ ਰਿਹਾ ਸੀਗਾ ਹਨਾ ਉੱਪਰੋਂ, ਐਤਕੀ ਪਾਣੀ ਥੋੜ੍ਹਾ ਇਹਦੇ 'ਚ ਜ਼ਿਆਦਾ ਆ, ਪਰ ਫਿਰ ਵੀ ਕੋਈ ਐ ਨਹੀਂ ਵੀ ਨੁਕਸਾਨਦਾਇਕ ਵਾਲੀ ਗੱਲ ਨਹੀਂ ਹੈਗੀ। ਹਲੇ ਲੋਕੀ ਉਹੀ ਅਫਵਾਹਾਂ ਫੈਲਾ ਦਿੰਦੇ ਨੇ ਕਿ ਪਾਣੀ ਆ ਗਿਆ। ਆ ਪਾਣੀ ਨਾਰਮਲ ਤਰੀਕੇ ਨਾਲ ਹੀ ਜਾ ਰਿਹਾ, ਕੋਈ ਇੰਨਾ ਉਹ ਨਹੀਂ ਹੈਗਾ, ਬਸ ਇਹਦਾ ਵਹਾਅ ਤੇਜ਼ ਆ ਕਿਉਂਕਿ ਪਹਾੜਾਂ ਤੋਂ ਆ ਰਿਹਾ ਉੱਪਰੋਂ ਹਨਾ। ਤੇ ਆਹ ਦੇਖੋ ਕਿੰਨੇ ਤੇਜ਼ ਤਰੀਕੇ ਨਾਲ ਚੜ੍ਹ ਰਿਹਾ ਉੱਪਰ ਪਾਣੀ। ਇਹ ਅਲਕਨੰਦਾ ਜਿਹੜੀ ਉੱਪਰ ਤੱਕ ਆਪਣੇ ਨਾਲ ਹੀ ਜਾਣੀ ਆ। ਚਲੋ ਫਿਰ ਕਰਦੇ ਹਾਂ ਟਰੈਕਿੰਗ ਸ਼ੁਰੂ, ਚੱਲੀਏ ਫਿਰ, ਹੈਂ ਚੱਲੀਏ, ਚਲੋ ਜੀ। ਤੇ ਇੱਧਰ ਦੀ ਆਪਾਂ ਆਪਣੀਆਂ ਬਾਈਕਸ ਜਿਹੜੀਆਂ ਨੇ ਉਹ ਉੱਪਰ ਲੈ ਕੇ ਜਾਵਾਂਗੇ ਤੇ ਉੱਪਰ 4 ਕਿਲੋਮੀਟਰ ਤੱਕ ਦਾ ਜਿਹੜਾ ਟਰੈਕ ਬਣਿਆ ਹੋਇਆ, ਜਿਹੜਾ ਰਸਤਾ ਬਣਿਆ ਹੋਇਆ, ਪੱਕਾ ਰੋਡ ਹੈ। ਤੁਸੀਂ ਇੱਥੋਂ ਦੀ ਜਿਹੜਾ ਆਪਣਾ ਬਾਈਕ ਹੈ ਉਹ ਉੱਪਰ ਪਾਰਕਿੰਗ ਦੇ ਵਿੱਚ ਲਾ ਸਕਦੇ ਹੋ। ਬਾਕੀ ਜਿਹੜੀਆਂ ਸੰਗਤਾਂ ਟਰੈਵਲਰ ਵਗੈਰਾ ਤੇ ਆਉਂਦੀਆਂ ਨੇ ਤਾਂ ਉਹ ਇੱਥੋਂ ਕਾਰਾਂ ਤੇ ਜਾ ਸਕਦੀਆਂ ਨੇ। ਕਾਰ ਜਿਹੜੀ ਹੈ ਉਹ 50 ਰੁਪਏ ਪਰ ਪਰਸਨ ਲੈਂਦੀ ਹੈ ਤੇ 50 ਰੁਪਏ ਦੇ ਕੇ ਤੁਸੀਂ ਜਿਹੜਾ ਆ ਉੱਪਰ 4 4.5 ਕਿਲੋਮੀਟਰ ਦਾ ਜਿਹੜਾ ਟਰੈਕ ਹੈ ਉੱਤੇ ਜਾ ਸਕਦੇ ਹੋ। ਬਾਕੀ ਵਿਊ ਚੈੱਕ ਕਰੋ ਕਿੰਨਾ ਸੋਹਣਾ ਹੈ, ਬੱਦਲ ਦੇਖੋ ਕਿੰਨੇ ਕਰੀਬ ਨੇ ਇੱਥੇ। ਰਾਤ ਥੋੜ੍ਹਾ ਜਿਹਾ ਮੀਂਹ ਵਗੈਰਾ ਵੀ ਪਿਆ ਆ, ਬੱਦਲਵਾਈ ਜਿਹੀ ਬਣੀ ਹੋਈ ਆ। ਬਾਕੀ ਮੌਸਮ ਬਹੁਤ ਵਧੀਆ ਆ ਫਿਲਹਾਲ ਦੀ ਘੜੀ। ਤੇ ਪਹਾੜੀ ਏਰੀਆ ਤਾਂ ਬਾਰਿਸ਼ ਵਗੈਰਾ ਇੱਥੇ ਹੁੰਦੀ ਰਹਿੰਦੀ ਹੈ ਲਗਭਗ, ਥੋੜ੍ਹੀ ਦੇਰ ਹੋ ਜੇ ਜ਼ਿਆਦਾ ਪੈ ਜੇ, ਮੌਸਮ ਤੇ ਡਿਪੈਂਡ ਆ। ਤੇ ਆ ਵਿਊ ਚੈੱਕ ਕਰੋ ਜੀ, ਬਿਲਕੁਲ ਲਾਗੇ ਬੱਦਲ, ਬਹੁਤ ਸੋਹਣਾ ਵਿਊ ਬਣ ਰਿਹਾ ਹੈ। ਇੱਥੇ ਆਪਣੀ ਗੱਡੀ ਆਪਣੀ ਵੀ ਲੈ ਕੇ ਆ ਸਕਦੇ ਹੋ, ਪਾਰਕਿੰਗ ਇੱਥੇ ਬਣੀ ਹੋਈ ਆ, ਇੱਥੇ ਆਪਣੀ ਵਹੀਕਲ ਤੁਸੀਂ ਪਾਰਕ ਕਰ ਸਕਦੇ ਹੋ, ਪਰ ਆਪਣੀ ਜਿਹੜੀ ਗੱਡੀ ਹੈ ਤੁਸੀਂ ਉੱਪਰ ਨਹੀਂ ਲੈ ਕੇ ਜਾ ਸਕਦੇ। ਉੱਪਰ ਸਿਰਫ ਉਹ ਗੱਡੀਆਂ ਜਾਣਗੀਆਂ ਉਹ ਸਾਹਮਣੇ ਜਿਹੜੀਆਂ ਖੜੀਆਂ ਨੇ। ਇਹ ਉੱਪਰ ਤੁਹਾਨੂੰ 4 4.5 ਕਿਲੋਮੀਟਰ ਤੱਕ ਛੱਡ ਕੇ ਵਾਪਸ ਆ ਜਾਂਦੀਆਂ ਨੇ। ਤੇ ਆਪਾਂ ਵੀ ਫਿਰ ਚੱਲਦੇ ਹਾਂ ਉੱਪਰ, ਆ ਜਾਣ ਆਪਣੇ ਬੰਦੇ, ਤੇ ਉੱਪਰੋਂ ਫਿਰ ਤੁਹਾਨੂੰ ਜਿਹੜਾ ਟਰੈਕਿੰਗ ਸ਼ੁਰੂ ਕਰਦੇ ਹਾਂ ਤੇ ਨਾਲ ਦੀ ਨਾਲ ਸਾਰੀ ਟਰੈਕਿੰਗ ਤੁਹਾਨੂੰ ਅਸੀਂ ਦਿਖਾਉਂਦੇ ਰਵਾਂਗੇ। ਤੇ ਕਰਤੀ ਆਪਾਂ ਫਿਰ ਯਾਤਰਾ ਸ਼ੁਰੂ ਹੈ, 4 ਕਿਲੋਮੀਟਰ ਤੱਕ ਜਾਵਾਂਗੇ। ਆ ਮੋਟਰਸਾਈਕਲ ਦਾ ਪੂਰਾ ਜ਼ੋਰ ਲੱਗ ਰਿਹਾ, ਇਹ ਚੜ੍ਹਾਈ ਸਿੱਧੀ ਆ ਸਗੋਂ ਹਨਾ ਦੂਜੀਆਂ ਚੜ੍ਹਾਈਆਂ ਨਾਲੋਂ। ਮੀਂਹ ਪੈ ਰਿਹਾ ਉੱਪਰ, ਉਹਦੇ ਪਾਣੀ ਆ ਰਿਹਾ ਨਾ ਉੱਪਰੋਂ। ਉੱਪਰੋਂ ਧਿਆਨ ਨਾਲ ਭਾਈ ਦੇਖ ਕੇ ਮੋੜਿਓ, ਗੱਡੀਆਂ ਬੜੀਆਂ ਹੋਣੀਆਂ ਉੱਪਰੋਂ।
ਤੁਹਾਡੇ ਆਰਾਮ ਨਾਲ ਜਾਣ ਡਿਆ ਲਹਿਰ ਚ ਪੂਰੀ ਜਾਣਾ।
ਏਦਾਂ ਤਾਂ ਆਪਾਂ 5 ਮਿੰਟ 'ਚ ਪਹੁੰਚ ਜਾਂਗੇ ਯਾਰ, ਉਧਰ ਆਪਾਂ ਕਿੰਨੇ ਟਾਈਮ ਲਾਤਾ ਸੀ ਹਨਾ, ਘੱਟੋ ਘੱਟ 1.5 2 ਘੰਟੇ,
ਆਹ ਤੇ ਭਾਈ ਰੋਡ ਆ ਕਿੰਨਾ ਔਖਾ।
1.5 2 ਘੰਟੇ ਲਾਤੇ ਸੀ। ਆ ਵੀ ਸਿੱਧੀ ਆ ਚੜ੍ਹਾਈ, ਆ ਸਾਰੀਆਂ ਸਿੱਧੀਆਂ ਨੇ।
ਤੁਹਾਡਾ ਭਲਾ ਹੋ ਜਾਵੇ। ਆਹ ਕੀ ਓਏ ਲੱਕ ਹੁੰਦਾ ਮੂਹਰੇ ਦੇਖੀ।
ਆਹੋ ਮੋਟਰਸਾਈਕਲ ਚੱਕਿਆ ਜਾਣ ਡਿਆ ਵੀ ਮੂਹਰੇ ਸਾਡਾ ਹੈ, ਇਹ ਕਰਕੇ ਧਿਆਨ ਨਾਲ।
ਆਹੋ।
ਬਾਕੀ ਹਲਕੇ ਹੁੰਦੇ ਨਾ ਪਲਟੀਨੇ। ਗੱਡੀ ਆ ਰਹੀ ਉੱਪਰੋਂ, ਰੁਕ ਜਾਓ।
ਚਲੋ ਜੀ ਚਲੋ। ਵਿਊ ਦੇਖੋ ਕਿੰਨਾ ਸੋਹਣਾ ਆ ਰਿਹਾ, ਵਿਊ ਚੈੱਕ ਕਰੋ ਮੇਨ ਤਾਂ, ਕਿਆ ਬਾਤ ਹੈ। ਤੇ ਰੁਕੇ ਆ ਮਾੜੇ ਇੱਥੇ ਇੱਕ ਵਾਰੀ। ਕਿੰਨੇ ਮੋੜ ਚੜਾ ਲਏ ਆਪਾਂ ਬਈ?
ਆਪਾਂ ਚੜਾਈ ਲੈ ਆ 5-7।
7 ਕੁ ਮੋੜ ਚੜਾ ਲਏ ਹਨਾ, 7 ਕੁ ਮੋੜ ਚੜਾ ਲਏ ਆਪਾਂ ਨਾ।
ਓਏ ਆਪਾਂ ਹਜੇ ਪਹਿਲੀ ਚੜਾਈ ਤੇ ਬਣਾਈ ਤੁਰ
ਤੇ ਉੱਪਰ ਉੱਪਰ ਮੀਂਹ ਪੈ ਰਿਹਾ ਬਾਈ, ਉਹਦੇ ਪਾਣੀ ਆ ਰਿਹਾ ਨਾ ਉਧਰੋਂ ਉਹਦੇ।
ਵਾਟਰਫਾਲ।
ਨਹੀਂ ਨਹੀਂ, ਅੱਗੇ ਨਹੀਂ ਚੱਲਦੇ ਸੀ ਉਹ, ਪਿਛਲੇ ਸਾਲ ਚੱਲਦੇ ਸੀ।
ਤਾਂ ਮੀਂਹ
ਉਧਰ ਮੀਂਹ ਪੈ ਰਿਹਾ ਆ ਉੱਪਰ,
ਆ ਰਿਹਾ, ਜਿਹੜੀ ਬਰਫ਼ ਹੋਣੀ ਉੱਪਰ ਵੀ ਬਰਫ਼ ਥੱਲੇ ਪਹਾੜ ਹੀ ਆ ਸਾਰਾ ਉੱਪਰ ਦੇ।
ਦੇਖੋ ਬੱਦਲ ਕਿੱਦਾਂ ਦਿਖ ਰਹੇ ਆ ਉਧਰ, ਪਹਾੜ ਆ ਸਾਰੇ। ਆ ਦੇਖੋ ਕਿੰਨਾ ਸੋਹਣਾ ਵਿਊ ਆ ਰਿਹਾ।
ਮੈਂ ਕਰਦੀ
ਤੇ ਉਹ ਬਣਿਆ ਜੀ ਹੈਲੀਪੈਡ। ਇਹਦੀ ਜਿਹੜੀ ਹੈਲੀਕਾਪਟਰ ਦੀ ਜਿਹੜੀ ਬੁਕਿੰਗ ਆ ਉਹ ਤੁਹਾਨੂੰ ਆਨਲਾਈਨ ਹੀ ਕਰਨੀ ਪਊਗੀ, ਉਹ ਵੀ ਆਉਣ ਜਾਣ ਦੀ ਸਿੱਧੀ। ਇੱਥੇ ਆ ਕੇ ਤੁਸੀਂ ਹੈਲੀਕਾਪਟਰ ਹਾਇਰ ਨਹੀਂ ਕਰ ਸਕਦੇ, ਇਹ ਤੁਹਾਨੂੰ ਘਰੋਂ ਹੀ ਬੁਕਿੰਗ ਕਰਕੇ ਆਉਣੀ ਪੈਣੀ ਆ, ਘਰੋਂ ਹੀ ਬੁਕਿੰਗ ਕਰਕੇ ਆਉਣੀ ਪੈਣੀ ਆ ਆਨਲਾਈਨ।
ਇੱਥੇ ਹੈ ਨਹੀਂ, ਚਲੋ ਪੁੱਛਾਂਗੇ।
ਇੱਥੋਂ ਨਹੀਂ ਹਾਇਰ, ਇੱਥੋਂ ਨਹੀਂ ਕਰ ਸਕਦੇ ਤੁਸੀਂ। ਜੇ ਤੁਸੀਂ ਯਾਤਰਾ ਦਾ ਪਲਾਨ ਬਣਾ ਰਹੇ ਹੋ ਤੇ ਤੁਹਾਡਾ ਪਲਾਨ ਆ ਵੀ ਤੁਸੀਂ ਹੈਲੀਕਾਪਟਰ ਤੇ ਜਾਣਾ ਆ, ਤਾਂ ਤੁਸੀਂ ਘਰੋਂ ਹੀ ਹਾਇਰ ਕਰਕੇ ਆਓ ਇਹਨੂੰ, ਘਰੋਂ ਹੀ ਆਪਣੀ ਟਿਕਟ ਵਗੈਰਾ ਬੁੱਕ ਕਰਕੇ ਆਓ। ਆਨਲਾਈਨ ਇਹਨਾਂ ਦੀ ਸਾਈਟ ਹੈਗੀ ਆ। ਤੇ ਆਹ ਵਿਊ ਚੈੱਕ ਕਰੋ ਕਿੰਨਾ ਸੋਹਣਾ ਆ ਰਿਹਾ। ਤੇ ਉਹ ਥੱਲੇ ਅਲਕਨੰਦਾ ਜੀ ਦਿਖਾ ਰਿਹਾ ਮੈਂ ਤੁਹਾਨੂੰ ਸ਼ੁਰੂ ਤੋਂ ਹੀ। ਤੇ ਹੁਣ ਫੋਟੋ ਫੋਟੋ ਖਿੱਚ ਲਈ। ਤੇ ਆਹ ਆ ਗਿਆ ਜੀ ਹੈਲੀਕਾਪਟਰ। ਇਹਨੂੰ ਜੇ ਤੁਸੀਂ ਹਾਇਰ ਕਰਨਾ ਹੈ ਨਾ ਤਾਂ ਆਨਲਾਈਨ ਕਰਨਾ ਪਊਗਾ।
ਕਿਉਂ ਮਾਸੀ ਬਾਬਾ ਦਾ ਬੈਠਾ ਉਹਦੇ ਵਿੱਚ
ਬਾਏ ਬਾਏ ਕਰਦਾ, ਮਾਮੇ ਬੈਠੇ ਉਹਦੇ 'ਚ ਹੈਂ।
ਹੈ।
ਇਹਨੂੰ ਤੁਸੀਂ ਕਰਨਾ ਆ ਤਾਂ ਘਰੋਂ ਆਨਲਾਈਨ ਬੁਕਿੰਗ ਕਰਕੇ ਆਉਣੀ ਪਊਗੀ,
ਕੋਈ
ਇੱਥੋਂ ਤੁਸੀਂ ਇਹਨੂੰ ਹਾਇਰ ਨਹੀਂ ਕਰ ਸਕਦੇ।
ਇਹ ਵੀ ਨਜ਼ਾਰਾ ਲੈਣਾ। ਅਸੀਂ ਆਪਣਾ ਹੈਲੀਕਾਪਟਰ ਤਿਆਰ ਕਰ ਰਹੇ ਹਾਂ ਇੱਕ, ਫਿਰ ਤੁਸੀਂ ਉਹਦੀ ਕਰਾ ਸਕਦੇ ਇੱਥੇ ਆ ਕੇ।
ਨਹੀਂ ਯਾਰ, ਅੱਛਾ ਠੀਕ ਆ, ਮੈਂ ਦੱਸ ਰਿਹਾ ਵੀ ਇਹਨੂੰ ਆਨਲਾਈਨ ਹੀ ਕਰਨਾ ਪੈਣਾ ਹੈ ਬੁਕਿੰਗ, ਬੁੱਕ ਤੁਹਾਨੂੰ ਘਰੋਂ ਕਰਕੇ ਆਇਓ ਆਪਣਾ, ਜੇ ਤੁਸੀਂ ਯਾਤਰਾ ਦਾ ਪਲਾਨ ਬਣਾ ਰਹੇ ਹੋ।
ਹਾਂਜੀ। ਪਹਾੜ ਤੋਂ ਚੜਿਆ ਕਰਨਾ। ਆਹ ਦੇਖ ਲਓ ਕਿੰਨੀ ਚੜ ਗਈ।
ਜੇ ਇੱਥੋਂ ਆ ਕੇ ਤੁਸੀਂ ਕਰੋਗੇ ਤਾਂ ਇੱਥੋਂ ਤੁਹਾਨੂੰ ਲਗਭਗ ਜਵਾਬ ਹੀ ਮਿਲੂਗਾ ਵੀ ਨਹੀਂ ਤੁਸੀਂ ਆਨਲਾਈਨ ਬੁਕਿੰਗ ਕੀਤੀ ਹੈ ਤਾਂ ਤੁਸੀਂ ਜਾ ਸਕਦੇ ਹੋ, ਨਹੀਂ ਤਾਂ ਨਹੀਂ।
ਨਹੀਂ, ਆਪਾਂ ਤਾਂ ਥੱਲਿਓਂ ਸਟਾਰਟਿੰਗ ਕਰ ਦਾਂਗੇ, ਥੱਲਿਓਂ ਚੜ ਕੇ ਸਿੱਧਾ ਉੱਤੇ ਜਾਓ। ਆਹੋ, ਰਿਸ਼ੀਕੇਸ਼ ਤੋਂ
ਉਹ ਸਾਹਮਣੇ ਹੈਲੀਪੈਡ ਬਣਿਆ ਜੀ, ਉੱਥੋਂ ਉੱਡਦਾ ਆ ਤੇ ਲਗਭਗ ਮੈਨੂੰ ਲੱਗਦਾ
ਸਿੱਧਾ ਹੇਮਕੁੰਟ ਉੱਪਰ ਬਣਿਆ ਨਾ ਉੱਥੇ। ਯਾਰ ਆਪਾਂ ਉਧਰੋਂ ਆਏ ਨਾ ਰਾਤੀ, ਉਹਦੇ ਵਿੱਚੋਂ ਦੇਖ ਲਾ, ਉਹਦੇ ਵਿੱਚੋਂ ਆਏ ਨਾ ਆਪਾਂ।
ਉਹ ਉੱਥੋਂ ਨਹੀਂ ਆਇਆ, ਉਹ ਪਹਾੜੀ ਦੇ ਵਿੱਚੋਂ ਦੀ ਆਇਆ ਘੁੰਮਦੇ ਘੁਮਾਉਂਦੇ। ਤੇ ਇਹ ਲਗਭਗ 10 ਕੁ ਮਿੰਟ 'ਚ ਗੇੜਾ ਪੂਰਾ ਕਰ ਦਿੰਦਾ ਆ। ਹੁਣੇ ਹੀ ਗਿਆ ਸੀਗਾ ਥੋੜੀ ਦੇਰ ਪਹਿਲਾਂ ਜਦੋਂ ਆਪਾਂ ਮੋਟਰਸਾਈਕਲ ਚੜ੍ਹੇ।
ਉਹ 10 ਮਿੰਟ ਚ ਤਾਂ ਆਪਾਂ ਚੜਾ ਦਾਂਗੇ, ਟੈਨਸ਼ਨ ਕਰੀ ਲੈਣਾ, ਪਰ ਇਹਨਾਂ ਨੇ ਜਾਣਾ ਵੀ ਗੋਬਿੰਦ ਧਾਮ ਆ।
ਹਾਂ, ਮੋਟਰਸਾਈਕਲਾਂ ਨੇ ਧਾਮ ਨਹੀਂ ਜਾਣਾ, ਨਹੀਂ ਤੇ ਚੜਾ ਤਾਂ ਆਪਾਂ ਦਿੰਦੇ।
ਆਪਾਂ ਚੜਾ ਦਾਂਗੇ, ਚੱਕਰ ਨਹੀਂ, ਕੋਈ ਰਸਤਾ ਬਣਿਆ ਹੋਵੇ ਨਾ।
ਹਾਂ ਸਹੀ ਸਹੀ ਰਸਤਾ ਬਣਿਆ ਹੋਵੇ ਫਿਰ ਤਾਂ ਕੋਈ ਚੱਕਰ ਹੀ ਨਹੀਂ।
ਰਸਤਾ ਬਣਾ ਦੇਵੇ ਆਪਾਂ ਚੱਲੀਏ ਹੁਣ, ਆਪਾਂ ਚੱਲੀਏ ਕਿ ਸੋਣਾ ਇੱਥੇ ਹੁਣ?
ਲੈ ਵੀ ਕਰੀ ਚੱਲੀਏ ਫਿਰ ਹੈਂ, ਚਲੋ ਚਲੋ। ਹੈਂ ਮਾਸਟਰ ਕਿੱਦਾਂ ਕੀ ਚੈੱਕ ਕਰਦਾ ਇੱਥੇ ਬੈਠਾ? ਵਿਊ ਦੇਖ ਰਿਹਾ,
ਯਾਰ ਇਹ ਨੇਚਰ ਨੂੰ ਫੀਲ ਨਹੀਂ ਕਰਦੇ ਬੰਦੇ ਨਾ ਇਹ।
ਨੇਚਰ ਨੂੰ,
ਫੋਟੋਆਂ ਦੇ ਚੱਕਰ 'ਚ ਤੁਸੀਂ ਬਹਿ ਕੇ 10 ਮਿੰਟ ਦੇਖ ਲਓ। 10 ਮਿੰਟ ਦੇਖੋ, ਫੀਲ ਕਰੋ ਯਾਰ, ਫੀਲ ਕਰੋ ਸਾਰਾ ਕੁਝ।
ਨੇਚਰ ਨੂੰ ਫੀਲ ਕਰੋ। ਏਦਾਂ ਬਾਬਾ ਜੀ ਏਦਾਂ ਹੀ ਜਾਣਾ ਆਪਾਂ, ਘੁੰਮਦੇ ਘੁਮਾਉਂਦੇ ਹੌਲੀ ਹੌਲੀ ਰਾਮ ਰਾਮਦਾਰੀ ਨਾਲ। ਸੰਗਤ ਆਹ ਵਿਊ ਤੁਹਾਨੂੰ ਕਿਤੇ ਨਹੀਂ ਮਿਲਣਾ ਹੈਗਾ, ਕਿਤੇ ਵੀ ਨਹੀਂ ਰਸਤੇ 'ਚ।
ਯਾਰ ਆਹੀ ਚੀਜ਼ਾਂ ਦੇਖਣ ਆਏ ਆਪਾਂ, ਫੋਟੋਆਂ ਦਰਸ਼ਨ ਕਰਨ ਵੀ ਤਾਂ ਆਏ
ਹਾਂ, ਨਹੀਂ ਦਰਸ਼ਨ ਕਰਨ ਵੀ ਆਏ ਆ।
ਉਹ ਤਾਂ ਮੇਨ ਆਪਣਾ
ਆਪਾਂ ਫੀਲ ਕਰਨਾ ਹੈ।
ਨੇਚਰ ਨੂੰ ਵੀ ਫੀਲ ਕਰੋ, ਕਿੰਨਾ ਸੋਹਣਾ ਲੱਗ ਰਿਹਾ ਦੇਖੋ। ਉਹ ਦੇਖੋ ਨਾਲ ਉੱਤੋਂ ਉਹ ਜਿਹੜਾ ਵਾਟਰਫਾਲ ਹੁੰਦਾ, ਝਰਨਿਆਂ ਦੇ ਵਿੱਚ ਨਹਾਉਣ ਜਾਂਦੇ ਹੁੰਦੇ ਆ ਨਾ ਤੇਰੇ ਵਰਗੇ ਹੀ ਨਹਾਉਣ ਜਾਂਦੇ ਹੁੰਦੇ ਆ, ਮੁੜ ਕੇ ਪਾਣੀ ਜ਼ਿਆਦਾ ਆ ਜਾਂਦਾ ਹੁੰਦਾ ਤੇ ਹਨਾ।
ਯਾਰ ਆਪਾਂ ਨੂੰ।
ਦੇ ਵਿੱਚ ਇਹ ਫਾਇਦਾ ਕਿ ਆਪਾਂ ਨੂੰ ਵਾਟਰਫਾਲ ਜ਼ਿਆਦਾ ਦੇਖਣ ਨੂੰ ਮਿਲਣਗੇ।
ਵਾਟਰਫਾਲ ਬਹੁਤ ਨੇ। ਉਹ ਦੇਖੋ, ਪਿਛਲੀ ਵਾਰ ਉਹ ਵਾਟਰਫਾਲ ਨਹੀਂ ਚੱਲ ਰਿਹਾ ਸੀ ਜਦੋਂ ਆਪਾਂ ਆਏ।
ਆਪਣੇ ਪੰਜਾਬ ਵਾਲਿਆਂ ਨੂੰ ਵੀ ਨਾ ਦਰਖਤ ਵੱਧ ਤੋਂ ਵੱਧ ਲਾਉਣਾ ਚਾਹੀਦਾ ਵਾ।
ਹਾਂ, ਜਿੰਨੇ ਇੱਥੇ ਦਰਖਤ ਆ ਉਹਦੇ ਹਿਸਾਬ ਨਾਲ ਦੇਖ ਲਓ ਕਿੱਦਾਂ ਬੱਦਲ ਆ। ਜੇ ਇੰਨੇ ਦਰਖਤ ਪੰਜਾਬ 'ਚ ਹੋਣ ਤਾਂ ਪੰਜਾਬ 'ਚ ਵੀ ਇਹ ਮੌਸਮ ਬਣ ਸਕਦੇ ਹਨਾ।
ਫਿਲਮਾਂ 'ਚ ਦੇਖਦੇ ਹੁੰਦੇ ਸੀ ਨਾ, ਆਪ ਵੀ ਫਿਲਮਾਂ 'ਚ ਦੇਖੇ ਸੀ।
ਸਹੀ ਗੱਲ ਆ, ਸਹੀ ਗੱਲ।
ਫਿਲਮਾਂ 'ਚ ਵੀ ਛੋਟੇ ਆ ਹਜੇ। ਹਾਂ, ਇਹ ਤਾਂ ਬਹੁਤ ਪਤਾ ਕੜੀਆਂ।
ਉਹ ਤਾਂ ਆਰਟੀਫੀਸ਼ੀਅਲ ਨੇ ਫਿਲਮਾਂ ਦੇ, ਤਾਂ ਨੈਚੁਰਲ ਨੇ।
ਆ ਸਾਰੇ ਮੋਟਰਸਾਈਕਲ ਉੱਪਰ ਹੀ ਆ ਰਹੇ ਆ, ਉੱਪਰ ਜਾ ਕੇ ਪਾਰਕਿੰਗ 'ਚ ਲੱਗਣੇ ਆ ਇਹ।
ਚਲੋ ਜੱਗੀ ਭਾਜੀ, ਆਹ ਦੇਖੋ ਆ ਵੀ ਗਿਆ।
ਹੈਲੀ ਹੈਲੀ।
ਆ ਲੈ ਲਓ। ਤੇ ਵੀਡੀਓ ਚੱਲ ਹੀ ਰਹੀ ਆ, ਆਪਾਂ ਬੰਦ ਨਹੀਂ ਕੀਤੀ ਤੇ ਗੇੜਾ ਇਹਦਾ ਪੂਰਾ ਹੋ ਗਿਆ, ਹੁਣ ਇਹ ਵਾਪਸ ਚੱਲਾ ਹੈ।
ਪਹਾੜਾਂ ਨੂੰ ਜਾਣ।
ਮੈਨੂੰ ਐ ਲੱਗਦਾ ਜਿਹਦਾ ਪਹਾੜਾਂ 'ਚ ਮਾਰ ਦੂਗਾ ਇਹ ਹੈ।
ਬੰਦੇ ਨੂੰ ਉਲਟੀ ਆ ਜਾਵੇ ਵਿੱਚ ਬੈਠੇ।
ਐਦਾਂ ਕਿੱਦਾਂ ਆ ਜੂਗੀ? ਪੁੱਠਾ ਹੀ ਸੋਚੋ, ਸਿੱਧਾ ਨਾ ਸੋਚਿਓ ਤੁਸੀਂ। ਕਹਿੰਦਾ ਬੰਦੇ ਨੂੰ ਉਲਟੀ ਆ ਜਾਵੇ ਵਿੱਚ ਬੈਠੇ ਲੈ।
ਆਪਣਾ ਭਰਾ ਇੱਕ ਚੱਦੀ ਭਰਾ ਦਾ ਮਾਹੌਲ ਜਿਹਾ ਖਰਾਬ ਹੋ
ਆ ਉਹ ਬੰਦਾ ਖਰਾ ਆ ਬਾਈ, ਜੇ ਕਿਤੇ ਇੱਥੇ ਹੁੰਦਾ ਉਹਨੂੰ ਲੈ ਕੇ ਆਉਣਾ ਸੀ, ਉਹਨੇ ਮਾਹੌਲ ਬਹੁਤ ਬਣਾਉਣਾ ਸੀਗਾ। ਸਹੀ ਗੱਲ ਆ। ਚੱਲੀਏ ਬਾਬਾ ਜੀ ਫਿਰ?
ਚਲੋ ਜੀ।
ਚਲੋ ਜੀ, ਕਰਦੇ ਆ ਫਿਰ ਇਹ ਅੱਗੇ ਦੀ ਯਾਤਰਾ ਸ਼ੁਰੂ। ਮੈਂ ਕਹਿੰਦਾ ਟਰੈਕਿੰਗ ਦਾ ਵਲੌਗ ਤੁਹਾਨੂੰ ਇੰਨਾ ਵਧੀਆ ਲੱਗਣਾ ਨਾ ਸਾਡਾ, ਸਾਡੇ ਟਰੈਕਿੰਗ ਦੇ ਵਲੌਗ ਘੱਟੋ ਘੱਟ 2 ਤੋਂ 3 ਬਣ ਸਕਦੇ ਇੱਕ ਸਾਈਡ ਦੇ, ਪਰ ਐ ਵੀ ਤੁਹਾਨੂੰ ਬੋਰ ਨਹੀਂ ਹੋਣ ਦਿੰਦੇ, ਨਜ਼ਾਰਾ ਤੁਹਾਨੂੰ ਪੂਰਾ ਦਿਖਾਵਾਂਗੇ, ਨਾਲੇ ਦਰਸ਼ਨ ਕਰਾਵਾਂਗੇ, ਨਾਲੇ ਤੁਹਾਡਾ ਮਨੋਰੰਜਨ ਵੀ ਪੂਰਾ ਹੋਊਗਾ ਸਾਡੇ ਵਲੌਗਾਂ ਦੇ ਵਿੱਚ। ਇੱਕ ਤਾਂ ਰੀਲਾਂ ਫੋਟੋਆਂ ਨੇ ਪੱਟ ਲਏ ਆ। ਚੱਲੀਏ ਬਾਬਾ ਜੀ? ਚਲੋ ਜੀ। ਤੇ ਆਪਾਂ ਪਹੁੰਚ ਚੁੱਕੇ ਹਾਂ ਜੀ ਪਾਰਕਿੰਗ 'ਚ। ਇੱਥੇ ਆਪਣੀ ਪਾਰਕਿੰਗ 'ਚ ਮੋਟਰਸਾਈਕਲ ਲੱਗ ਚੁੱਕੇ ਆ, 100 ਰੁਪਇਆ ਪਰਚੀ ਲੱਗੀ ਆ, ਭਾਵੇਂ ਤੁਸੀਂ ਜਿੰਨੇ ਦਿਨਾਂ ਬਾਅਦ ਮਰਜ਼ੀ ਰੁਕੋ। ਤੇ ਆ ਬਾਈ ਜੀ ਆ ਜਿਨ੍ਹਾਂ ਨੂੰ ਮੋਟਰਸਾਈਕਲ ਆਪਾਂ ਜਮ੍ਹਾਂ ਕਰਾਇਆ। ਤੇ ਸਭ ਤੋਂ ਪਹਿਲਾਂ ਤੁਹਾਡੀ ਇੱਥੇ ਰਜਿਸਟ੍ਰੇਸ਼ਨ ਚੈੱਕ ਹੋਣੀ ਆ, ਜਿਹੜੀ ਆਪਾਂ ਤੁਹਾਨੂੰ ਮੈਂ ਕਿਹਾ ਸੀ ਨਾ ਕਿ ਰਜਿਸਟ੍ਰੇਸ਼ਨ ਤੁਸੀਂ ਕਰਵਾ ਕੇ ਆਉਣੀ ਆ।
ਕੱਢ ਕੇ।
ਆ ਮੇਰਾ ਕਾਰਡ ਵੀ ਚੈੱਕ ਕਰਾ ਦਿਓ, ਆਧਾਰ ਕਾਰਡ ਵੀ ਚੈੱਕ ਕਰ ਦੇ ਨਾਲ।
ਨਹੀਂ ਨਹੀਂ, ਓਨਲੀ ਰਜਿਸਟ੍ਰੇਸ਼ਨ ਚੈੱਕ ਕਰ ਰਹੇ ਨੇ।
ਆ ਮੇਰੀ ਤੁਸੀਂ ਕਰਵਾਓ ਮਾੜੀ ਜਿਹੀ। ਇੱਥੇ ਰਜਿਸਟ੍ਰੇਸ਼ਨ ਚੈੱਕ ਹੋਊਗੀ ਵੀ ਤੁਸੀਂ ਜਿਹੜਾ ਆਪਣਾ ਰਜਿਸਟ੍ਰੇਸ਼ਨ ਕਰਵਾ ਕੇ ਆਏ ਹੋ ਤੇ ਉੱਪਰ ਜਾ ਰਹੇ ਹੋ। ਜੇ ਕੋਈ ਨਹੀਂ ਕਰਵਾ ਕੇ ਆਇਆ ਫਿਰ ਪੁੱਛੋ ਮਾੜਾ ਜਿਹਾ।
ਇੱਥੇ ਹੋ ਜਾਂਦੀ ਹੈ, ਪੁੱਛਾ।
ਪੁੱਛੀ।
अगर मैम किसी ने नहीं करवाई तो यहाँ पे हो सकती है?
ਪੈ ਗਈਆਂ।
ਅਗਰ ਕਿਸੇ ਨੇ ਨਹੀਂ ਕਰਵਾ ਰੱਖੀ, ਉਹਦੀ ਇੱਥੇ ਹੋ ਜਾਏਗੀ।
ਅਗਰ ਜੇ ਕੋਈ ਨਹੀਂ ਕਰਵਾ ਕੇ ਆਇਆ ਤਾਂ ਉਹ ਇੱਥੋਂ ਆ ਕੇ ਵੀ ਦੁਬਾਰਾ ਕਰਵਾ ਸਕਦਾ ਹੈ, ਠੀਕ ਹੈ। ਤੇ ਰਜਿਸਟ੍ਰੇਸ਼ਨ ਤੁਸੀਂ ਕਰਵਾ ਕੇ ਜ਼ਰੂਰ ਆਓ।
ਰਿਸ਼ੀਕੇਸ਼ ਤੋਂ ਕਰਵਾ ਲਓ, ਕੋਈ ਚੱਕਰ।
ਇਹਨੂੰ ਤੁਸੀਂ ਆਨਲਾਈਨ ਵੀ ਕਰ ਸਕਦੇ ਹੋ ਤੇ ਆਫਲਾਈਨ ਮੈਂ ਤੁਹਾਨੂੰ ਪਿਛਲੇ ਵਲੌਗ ਦੇ ਵਿੱਚ ਦੱਸਿਆ ਆ, ਤੁਸੀਂ ਰਿਸ਼ੀਕੇਸ਼ ਜਾ ਕੇ ਕਰਵਾ ਸਕਦੇ ਹੋ ਗੁਰਦੁਆਰਾ ਸਾਹਿਬ ਦੇ ਵਿੱਚ, ਨਿਸ਼ਾਨ ਸਾਹਿਬ ਦੇ ਬਿਲਕੁਲ ਕੋਲ। ਤੇ ਹੁਣ ਆਪਾਂ ਟਰੈਕਿੰਗ ਸ਼ੁਰੂ ਕਰਨ ਲੱਗੇ ਹਾਂ ਜੀ। ਤੇ ਆਹ ਆਪਣੇ ਸਾਥੀ ਰਹਿਣ ਵਾਲੇ ਆ ਜੀ ਪੂਰੀ ਟਰੈਕਿੰਗ ਦੇ, ਮੈਂ ਤੁਹਾਨੂੰ ਦੱਸਤਾ ਜੀ।
ਸਾਥੀ ਪਿੱਛੇ ਨਹੀਂ ਛੱਡ ਕੇ ਜਾਣੇ।
ਹੈਂ, ਇਹ ਜ਼ਰੂਰ ਲੈ ਕੇ ਆਇਓ ਕਿਉਂਕਿ ਹੱਥ 'ਚ ਆਪਣੇ ਨਾਲ ਰਹੂਗਾ ਤੇ ਆਪਾਂ ਨੂੰ ਸਹਾਰਾ ਦਊਗਾ ਇਹ, ਠੀਕ ਆ।
ਚਾਰ ਡੰਡੇ ਠੀਕ ਆ। ਮੈਂ ਖਰੇ ਆਹ ਸਾਥੀ ਕਹਿਣ ਡਿਆ।
ਪਿਛਲੇ ਸਾਲ ਵੀ ਤੁਸੀਂ ਸਾਡੇ ਜੇ ਵਲੌਗ ਦੇਖੇ ਹੋਣ ਤਾਂ ਪਿਛਲੇ ਸਾਲ ਵੀ ਅਸੀਂ ਤੁਹਾਨੂੰ ਪੂਰੀ ਟਰੈਕਿੰਗ ਦਿਖਾਈ ਆ ਤੇ ਐਤਕੀ ਵੀ ਤੁਹਾਨੂੰ ਪੂਰੀ ਟਰੈਕਿੰਗ ਦਿਖਾਉਣੀ ਆ।
ਮੈਂ ਤੇ ਇਹਦਾ ਬੰਦੇ ਪੂਰੇ
ਲੈ ਬਈ ਹੁਣ ਜੈਕਾਰਾ ਹੋ ਜੇ ਫੇਰ ਆਪਾਂ ਟਰੈਕਿੰਗ ਸ਼ੁਰੂ ਕਰਦੇ ਆ, ਠੀਕ ਆ।
ਥੋੜਾ ਅੱਗੇ ਜਾ ਕੇ ਕਰਦੇ।
ਲਾਵਾਂ ਫਿਰ
ਨਹੀਂ, ਪਹਿਲਾਂ ਮੈਂ ਲਾਉਂਗਾ, ਸਭ ਤੋਂ ਪਹਿਲਾਂ ਮੇਰੀ ਵਾਰੀ ਆ।
ਯਾਰ। ਸਾਨੂੰ ਲਾਉਣ ਚ ਕੀ ਆ, ਤੂੰ ਦੂਜਾ ਲਾਉਣਾ।
ਹਾਂ, ਨਹੀਂ, ਪਹਿਲਾਂ ਜੈਕਾਰਾ ਮੈਂ ਲਾਉਂਗਾ, ਠੀਕ ਹੈ ਜੀ, ਕਿਉਂਕਿ ਤੁਹਾਡਾ ਮੋਢੀ ਮੈਂ ਆ, ਲੈ ਕੇ ਤੁਹਾਨੂੰ ਮੈਂ ਆਇਆ, ਠੀਕ ਆ।
ਚੱਲ ਲਾ ਦੇ ਯਾਰ। ਪਾਪਾ ਕਹਿੰਦਾ ਪਿੱਠੂ ਨਾ ਮੈਂ ਸਭ ਸਭ
ਜੈਕਾਰਾ ਬੁਲਾਵੇ ਨਿਹਾਲ ਜਾਵੇ, ਪੁੱਤਰਾਂ ਦੇ ਦਾਨੀ ਦਸਵੇਂ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਮਨ ਨੂੰ ਭਾਵੇ।
ਸਤਿ ਸ਼੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਬੋਲੇ ਸੋਨਿਹਾਲ।
ਸਤਿ ਸ਼੍ਰੀ ਅਕਾਲ।
ਪੰਜ ਜੈਕਾਰੇ ਪੂਰੇ ਕਰ ਦਿਓ ਭਾਈ।
ਸਤਿ ਸ਼੍ਰੀ ਅਕਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਲੈ ਬਈ ਜਿੰਨਾ ਜੋਸ਼ 'ਚ ਜੈਕਾਰੇ ਲਾਏ ਆ ਇੰਨੇ ਜੋਸ਼ 'ਚ ਹੀ ਜਾਣਾ ਹੈ, ਠੀਕ ਆ। ਹਿੰਮਤ ਨਹੀਂ ਹਾਰਨੀ ਕਿਸੇ ਨੇ।
ਬਿਲਕੁਲ ਬਿਲਕੁਲ।
ਪਿਛਲੇ ਸਾਲ ਵੀ ਨਹੀਂ ਕਿਸੇ ਨੇ ਹਿੰਮਤ ਛੱਡੀ ਸੀ। ਨਹੀਂ ਹੈਗਾ ਇੱਕ ਬੰਦਾ ਪਰ ਸਾਡੇ ਨਾਲ, ਨਹੀਂ
ਟੈਨਸ਼ਨ ਨਾ ਲਓ, ਜੇ ਸਾਡਾ ਵਲੌਗਰ ਪਿੱਛੇ ਰਹਿ ਗਿਆ ਮੈਂ ਵੀਡੀਓ ਬਣਾਉਂਗਾ ਇਹਦੀ।
ਹੈਗਾ ਇੱਕ ਬੰਦਾ, ਪਰ ਐਤਕੀ ਉਹਨੂੰ ਪੂਰੀ ਤਰ੍ਹਾਂ ਫਿੱਟ ਕਰਕੇ ਲਿਆਏ ਆ ਅਸੀਂ, ਕੋਈ ਚੱਕਰ ਹੀ ਨਹੀਂ। ਬਾਕੀ ਗੁਰੂ ਮਹਾਰਾਜ ਆਪ ਸਾਡੇ ਅੰਗ ਸੰਗ ਸਹਾਈ ਰਹਿਣ।
ਨਹੀਂ, ਬਿਲਕੁਲ ਆਰਾਮ ਨਾਲ, ਜ਼ਿਆਦਾ ਜਲਦੀ ਕਰਨ ਦੀ ਲੋੜ ਨਹੀਂ, ਤਾਂ ਕੋਈ ਦਿੱਕਤ ਨਹੀਂ ਇਦਾਂ ਹੀ।
ਆਪਣੀ ਆਰਾਮਦਾਰੀ ਨਾਲ ਜਾਓ, ਕੋਈ ਚੱਕਰ ਹੀ ਨਹੀਂ। ਸਾਹ ਜ਼ਰੂਰ ਚੜੂਗਾ, ਪਰ ਐਦਾਂ ਵੀ ਤੁਸੀਂ 1-1.5 ਮਿੰਟ ਰੋਕ ਕੇ ਨਾਲ ਦੀ ਨਾਲ ਫਿਰ ਅੱਗੇ ਨੂੰ ਚਾਲੇ ਪਾ ਲਓ। ਬਾਕੀ ਤੁਹਾਨੂੰ ਅਸੀਂ ਪੂਰੀ ਟਰੈਕਿੰਗ ਦਿਖਾਉਣੀ ਆ। ਚਲੋ।